ਹਰੇਕ ਰਸਾਇਣ ਦਾ ਇੱਕ ਵੇਟਿੰਗ ਪੀਰੀਅਡ ਹੁੰਦਾ ਜੀ। ਉਹ ਜੇ ਉਹ ਵੀ ਕੋਈ ਸਪਰੇਅ ਕੀਤੀ ਹੈ ਤਾਂ ਹਫ਼ਤੇ ਬਾਅਦ ਤੋੜਨਾ ਹੁੰਦਾ, ਦਸ ਦਿਨਾਂ ਬਾਅਦ। ਪਰ ਸਬਜ਼ੀਆਂ ਵਿੱਚ ਇੱਦਾਂ ਹੁੰਦਾ ਨਹੀਂ ਗਾ ਜੀ। ਉਹ ਮੈਂ ਉਹ 'ਤੇ ਸਵੇਰੇ ਸਪਰੇਅ ਕੀਤੀ ਹੁੰਦੀ ਹੈ ਜੀ, ਸ਼ਾਮ ਨੂੰ ਤੋੜਨਾ ਪੈਂਦਾ, ਯਾਨੀ ਕਿ ਉਹਦਾ ਟਾਈਮ ਪੱਕ ਜਾਂਦੀ ਭਿੰਡੀ, ਮੰਨ ਲਓ ਤੂੰ ਭਿੰਡੀ ਹੈ, ਬੈਂਗਣ ਹੈ। ਅਤੇ ਇਸ ਕਰਕੇ ਸਬਜ਼ੀਆਂ ਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਲੋੜ ਹੈਗੀ ਆਪਾਂ ਨੂੰ। ਇੱਕ ਤਾਂ ਹੋਰ ਸਮੇਂ ਕੁਦਰਤੀ ਖੇਤੀ ਜਾਂ ਆਪਾਂ ਕਹੀਏ ਔਰਗੈਨਿਕ ਜੈਵਿਕ ਖੇਤੀ ਦੇ ਵਿੱਚ ਜਿਹੜੀਆਂ ਫਸਲਾਂ ਖੇਤ 'ਤੇ ਬੋਝ ਘੱਟ ਪਾਉਂਦੀਆਂ ਨੇ, ਉਹ ਜ਼ਿਆਦਾ ਕਾਮਯਾਬ ਨੇ। ਅਤੇ ਇੰਨੀ ਵਧੀਆ ਛੋਟੀ ਫਸਲ ਹੈ ਨਹੀਂ ਕੋਈ ਜਿਹੜੀ ਬਿਨਾਂ ਬਹੁਤ ਘੱਟ ਮਿਹਨਤ ਤੋਂ ਪੱਕੀ ਫਸਲ ਨਾਲੇ ਤੁਸੀਂ ਸਟੋਰ ਕਰ ਲਓ ਉਹਨੂੰ, ਪੈਕ ਕਰ ਲਓ ਉਹਨੂੰ, ਰੱਖ ਲਓ, ਹਾਂਜੀ, ਉਹਦੀਆਂ ਛੋਟੀਆਂ ਪੁੜੀਆਂ ਬਣਾ ਲਓ, ਵੱਡੀਆਂ ਪੁੜੀਆਂ ਬਣਾ ਲਓ, ਮਾਰਕੀਟ ਦਾ ਸਕੋਪ ਹੈਗਾ। ਇਹ ਮੰਗ ਹੈ ਉਹ ਮਾਰਕੀਟ ਦੇ ਵਿੱਚ ਹੈਗੀ ਹੈ ਮੰਨ ਲਓ ਸੌ ਯੂਨਿਟ ਦੀ, ਅਤੇ ਉਹਦੀ ਸਪਲਾਈ ਹੈਗੀ ਜਿਹੜੀ ਉਹ ਹੈਗੀ ਹੈ ਦਸ ਯੂਨਿਟ ਦੀ। ਇੰਨਾ ਫਰਕ ਹੈ ਗੈਪ ਦੇ ਵਿੱਚ। ਉਹਨੂੰ ਪੱਟ ਕੇ ਆਮ ਤੌਰ 'ਤੇ ਪਹਿਲਾਂ ਆਦਤ ਹੁੰਦੀ ਹੈ, ਆਪਾਂ ਫਾਰਮਰ ਜਾਂਦੇ ਹਾਂ ਖੇਤ 'ਚੋਂ ਪੱਟ ਕੇ ਮਾੜਾ ਜਿਹਾ ਪੂੰਝ ਕੇ ਉਹਨੂੰ ਪੱਤੇ ਨਾਲ ਖਾ ਲੈਂਦੇ ਸੀ, ਅਸੀਂ ਵੀ ਖਾ ਲੈਂਦੇ ਸੀ ਇੱਦਾਂ ਹੀ, ਹੈ ਨਾ ਜੀ। ਜਿਹੜਾ ਸਾਡਾ ਪਸ਼ੂ ਬਿਮਾਰ ਹੁੰਦਾ ਕਈ ਵਾਰੀ, ਹਾਂਜੀ, ਉਸ ਕਰਕੇ ਬਰੂਸੀਲੋਸਿਸ ਸਮੱਸਿਆ ਹੁੰਦੀ ਕਈ ਵਾਰੀ, ਉਹ ਫਿਰ ਸਾਡੇ ਖੇਤਾਂ 'ਚ ਆ ਜਾਂਦੀ ਹੈ। ਅਤੇ ਕਈ ਵਾਰੀ ਨਾ ਇਸ ਕਰਕੇ ਤੁਹਾਨੂੰ ਇਹ ਇੱਕ ਤਰ੍ਹਾਂ ਚੇਤਾਵਨੀ ਹੈ ਥੋੜ੍ਹੀ ਜਿਹੀ। ਕਣਕ ਅਸੀਂ ਜਿਹੜੀ ਹੈਗੀ ਆ ਉਹ ਪੱਚੀ ਕੁਇੰਟਲ ਬਾਹਰ ਕੱਢਦੇ ਹਾਂ ਖੇਤ 'ਚੋਂ, ਸੁੱਕਾ ਮਾਦਾ, ਨਾਲ ਪਰਾਲੀ ਵੀ ਕੱਢਦੇ ਹਾਂ ਬਾਹਰ। ਇਹ ਸਿਰਫ ਆਪਾਂ ਤਿੰਨ ਕੁਇੰਟਲ ਹੀ ਬਾਹਰ ਕੱਢਿਆ ਖੇਤ ਦੇ ਵਿੱਚੋਂ, ਅਤੇ ਦੇਖੋ ਤਿੰਨ ਕੁਇੰਟਲ ਦੇ ਨਾਲ ਧਰਤੀ ਨੂੰ ਕੋਈ ਫਰਕ ਨਹੀਂ ਪਿਆ ਉਹਦੇ ਨਾਲ ਉਹਨੂੰ।
ਜੈਵਿਕ ਖੇਤੀ ਵਿੱਚ ਸਭ ਤੋਂ ਪਹਿਲਾਂ ਸਬਜ਼ੀਆਂ ਦੀ ਖੇਤੀ ਕਰਨ ਨੂੰ ਕਿਉਂ ਆਖਿਆ ਜਾਂਦਾ ਏ? ਆਖਿਰ ਇਸ ਦੇ ਪਿੱਛੇ ਦੀ ਵੱਡੀ ਵਜ੍ਹਾ ਕੀ ਏ? ਜੈਵਿਕ ਸਬਜ਼ੀਆਂ ਦੀ ਖੇਤੀ ਕਿੰਝ ਕੀਤੀ ਜਾ ਸਕਦੀ ਏ ਅਤੇ ਇਸ ਦੇ ਲਈ ਕਿਹੜੀਆਂ ਸਾਵਧਾਨੀਆਂ ਦਾ ਧਿਆਨ ਰੱਖਣਾ ਅਹਿਮ ਹੁੰਦਾ ਏ? ਇਹਨਾਂ ਤਮਾਮ ਸਵਾਲਾਂ ਦਾ ਜਵਾਬ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਫਲ ਤੇ ਸਬਜ਼ੀਆਂ ਦੇ ਮਾਹਿਰ Dr Kuldeep Singh Bhullar ਨੇ P A U Organic Farmers Club ਦੀ ਤਿਮਾਹੀ ਟ੍ਰੇਨਿੰਗ ਕੈਂਪ ਵਿੱਚ ਬੜੇ ਹੀ ਸੌਖੇ ਤਰੀਕੇ ਨਾਲ ਦਿੱਤੇ। ਜੇਕਰ ਤੁਸੀਂ ਵੀ ਜੈਵਿਕ ਸਬਜ਼ੀਆਂ ਦੀ ਖੇਤੀ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਲਈ ਇਹ ਜਾਣਕਾਰੀ ਬਹੁਤ ਮਹੱਤਵਪੂਰਨ ਸਾਬਿਤ ਹੋਵੇਗੀ।
ਆਪਾਂ ਜਿਹੜੀ ਅਗਲਾ ਆਪਣਾ ਜਿਹੜਾ ਲੈਕਚਰ ਹੈਗਾ, ਉਹ ਡਾਕਟਰ ਕੁਲਦੀਪ ਸਿੰਘ ਦਾ ਸਬਜ਼ੀਆਂ ਤੇ ਜੈਵਿਕ ਸਬਜ਼ੀਆਂ ਦੀ ਕਾਸ਼ਤ ਕਿਵੇਂ ਕਰਨੀ ਹੈ।
ਹਾਂ, ਮੇਰਾ ਨਾਂ ਹੈਗਾ ਜੀ Dr Kuldeep Singh Bhullar ਨਾਮ ਮੇਰਾ ਜੀ, ਅਤੇ ਮੁੱਢਲੇ ਤੌਰ 'ਤੇ ਮੈਂ ਫਲ ਵਿਗਿਆਨੀ ਹਾਂ ਜੀ। ਮੈਂ ਸਬਜ਼ੀਆਂ ਵਿੱਚ ਮੇਰਾ ਇੰਟਰਸਟ ਹੈਗਾ, ਮੈਂ ਕੰਮ ਕਰਦਾ ਰਿਹਾ ਇਹਦੇ ਉੱਪਰ। ਅਤੇ ਜਿਹੜਾ ਆਪਣਾ ਅੱਜ ਦਾ ਵਿਸ਼ਾ ਹੈਗਾ ਉਹ ਹੈਗਾ ਸਬਜ਼ੀਆਂ ਦੀ ਜਿਹੜੀ ਹੈਗੀ ਹੈ ਕੁਦਰਤੀ ਖੇਤੀ ਜਾਂ ਜੈਵਿਕ ਖੇਤੀ ਬਾਰੇ ਗੱਲ ਕਰਦੇ ਹਾਂ। ਸਾਰੀਆਂ ਫਸਲਾਂ ਦੇ ਵਿੱਚ ਲੋੜ ਹੈਗੀ ਵੈਸੇ ਜੈਵਿਕ ਖੇਤੀ ਦੀ, ਪਰ ਸਾਰਿਆਂ ਨਾਲੋਂ ਪਹਿਲਾਂ ਜਿਹੜੀ ਲੋੜ ਹੈਗੀ ਉਹ ਸਬਜ਼ੀਆਂ ਦੇ ਵਿੱਚ ਹੀ ਲੋੜ ਹੈਗੀ ਹੈ, ਕਿਉਂਕਿ ਬਾਕੀ ਜਿਹੜੀਆਂ ਫਸਲਾਂ ਹੁੰਦੀਆਂ ਉਹਨਾਂ ਵਿੱਚ ਇੱਕ ਉਹਨਾਂ ਨੂੰ ਕੱਟਣ ਤੋਂ ਬਾਅਦ, ਤੋੜਨ ਤੋਂ ਬਾਅਦ ਸਮਾਂ ਜਿਹੜਾ ਮਿਲ ਜਾਂਦਾ ਆਪਾਂ ਨੂੰ, ਇੱਕ ਗੈਪ ਪੈ ਜਾਂਦਾ ਵਿੱਚ। ਜਿਵੇਂ ਪੁਰਾਣੇ ਸਮੇਂ 'ਚ ਅਸੀਂ ਕਹਿੰਦੇ ਕਣਕ ਵੱਢਦੇ ਸੀ, ਤਾਜ਼ੀ ਕਣਕ ਨਹੀਂ ਖਾਂਦੇ ਸੀ, ਵਿੱਚ ਗੈਪ ਪਾ ਦਿੰਦੇ ਸੀ ਵਿੱਚ ਉਹਦੇ। ਉਹਦੇ ਨਾਲ ਜਿਹੜਾ ਉਹਨਾਂ ਦੇ ਅਸਰ ਹੁੰਦੇ ਜਿਹੜੇ ਰਸਾਇਣਾਂ ਦੇ, ਉਹ ਘਟਦੇ ਘਟਦੇ ਘਟ ਜਾਂਦੇ ਆ, ਯਾਨੀ ਕਈ ਵਾਰੀ ਉਹ ਨਾ ਮਾਤਰ ਦੇ ਰਹਿ ਜਾਂਦੇ ਆ। ਪਰ ਫਲਾਂ ਤੇ ਸਬਜ਼ੀਆਂ ਵਿੱਚ ਜਿਹੜਾ ਉਹ ਸਿੱਧਾ ਹੀ ਆਪਾਂ ਸਪਰੇਅ ਕਰਦੇ ਹਾਂ, ਹਰੇਕ ਰਸਾਇਣ ਦਾ ਇੱਕ ਵੇਟਿੰਗ ਪੀਰੀਅਡ ਹੁੰਦਾ ਜੀ। ਉਹ ਜੇ ਉਹ ਵੀ ਕੋਈ ਸਪਰੇਅ ਕੀਤੀ ਹੈ ਤਾਂ ਹਫ਼ਤੇ ਬਾਅਦ ਤੋੜਨਾ ਹੁੰਦਾ, ਦਸ ਦਿਨਾਂ ਬਾਅਦ। ਪਰ ਸਬਜ਼ੀਆਂ ਵਿੱਚ ਇੱਦਾਂ ਹੁੰਦਾ ਨਹੀਂ ਗਾ ਜੀ। ਉਹ ਮੈਂ ਉਹ 'ਤੇ ਸਵੇਰੇ ਸਪਰੇਅ ਕੀਤੀ ਹੁੰਦੀ ਹੈ ਜੀ, ਸ਼ਾਮ ਨੂੰ ਤੋੜਨਾ ਪੈਂਦਾ, ਯਾਨੀ ਕਿ ਉਹਦਾ ਟਾਈਮ ਪੱਕ ਜਾਂਦੀ ਭਿੰਡੀ, ਮੰਨ ਲਓ ਤੂੰ ਭਿੰਡੀ ਹੈ, ਬੈਂਗਣ ਹੈ। ਅਤੇ ਇਸ ਕਰਕੇ ਸਬਜ਼ੀਆਂ ਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਲੋੜ ਹੈਗੀ ਆਪਾਂ ਨੂੰ।
ਤੇ ਜੇ ਆਪਾਂ ਹੁਣ ਜੈਵਿਕ ਖੇਤੀ ਕਰਨੀ ਹੈ ਤਾਂ ਪਹਿਲਾਂ ਆਪਾਂ ਨੂੰ ਸਬਜ਼ੀਆਂ ਦੀ ਚੋਣ ਵੀ ਉਹ ਕਰਨੀ ਪੈਣੀ ਹੈ ਜਿਹੜੀਆਂ ਸਬਜ਼ੀਆਂ ਬਾਜ਼ਾਰ ਦੇ ਵਿੱਚ ਤੁਹਾਨੂੰ ਦਾ ਵੱਧ ਮੁੱਲ ਦੇ ਸਕਣ ਤੇ ਉਹਨਾਂ ਦਾ ਉਤਪਾਦਨ ਜਿਹੜੀ ਪ੍ਰਣਾਲੀ ਸੌਖੀ ਹੋਵੇ ਤੇ ਜਿਹੜੀਆਂ ਉਹਨਾਂ ਦੀ ਤੱਤਾਂ ਦੀ ਲੋੜ ਘੱਟ ਹੋਵੇ। ਉਹਦੇ ਵਿੱਚ ਉਹਨਾਂ ਪੀ ਏ ਯੂ ਨੇ ਇੱਕ ਸਿਫਾਰਿਸ਼ ਕੀਤੀ ਹੈ ਚੌਲਿਆਂ ਦੀ, ਕਾਉਪੀਜ਼, ਤੇ ਉਹਦੇ ਨਾਲ ਕੀਤੀ ਇੱਕ ਮਗਜ਼ ਕੱਦੂ, ਜਿਹੜਾ ਕਿ ਬਹੁਤ ਹੀ ਢੁਕਵਾਂ ਹੈਗਾ ਕਿਸਾਨਾਂ ਵਾਸਤੇ, ਖੇਤੀ ਵਾਸਤੇ। ਕਿਉਂਕਿ ਦੇਖੋ, ਜਿਹੜਾ ਮਗਜ਼ ਕੱਦੂ ਹੈ ਨਾ ਜੀ, ਤੁਸੀਂ ਦੇਖਿਓ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਉਹਦਾ ਰੁਝਾਨ ਬਹੁਤ ਵੱਧ ਰਿਹਾ। ਤੁਸੀਂ ਕੋਈ ਵੀ ਚੈਨਲ ਖੋਲ੍ਹ ਲਓ, ਉਹਦੇ ਤੁਹਾਨੂੰ ਸ਼ੁਰੂ ਦੇ ਵਿੱਚ ਹੀ ਦੱਸਣਗੇ ਗੁਣ ਹੁੰਦੇ ਜਿਹਦੇ ਜ਼ਿਆਦਾ ਮੈਗਨੀਸ਼ੀਅਮ ਹੁੰਦਾ ਹੈ, ਜ਼ਿਆਦਾ ਨਿਊਟ੍ਰਾਸਿਊਟੀਕਲ ਹੁੰਦੇ ਆ, ਹਰੇ ਰੰਗ ਦੇ ਬੀਜ ਹੁੰਦੇ ਆ, ਬੀਜ ਹੁੰਦੇ ਹਰੇ ਰੰਗ ਦੇ, ਉਹਨੂੰ ਕਹਿੰਦੇ ਆ ਮਗਜ਼ ਕੱਦੂ। ਉਹ ਜਿਹੜੇ ਬੀਜ ਹੁੰਦੇ ਨਾ, ਉਹਦਾ ਰੇਟ ਮਾਰਕੀਟ ਦੇ ਵਿੱਚ ਪੰਜ ਸੌ ਰੁਪਏ ਕਿੱਲੋ ਵਿਕਦਾ ਜੀ, ਚਾਰ ਪੰਜ ਸੌ ਰੁਪਏ ਕਿੱਲੋ ਦੇ ਦਰਮਿਆਨ ਹੈਗਾ ਆਮ ਜਿਹੀ। ਜੇ ਉਹ ਤੁਸੀਂ ਉਹਨੂੰ ਸਰਟੀਫਿਕੇਟ ਕਹਿ ਦੋ ਵੀ ਉਹ ਜੈਵਿਕ ਹੈਗਾ, ਉਹਦਾ ਭਾਅ ਜਿਹੜਾ ਹੈਗਾ ਹੋਰ ਵੱਧ ਜਾਊਗਾ। ਉਹਦੀ ਮੰਗ ਇੰਨੀ, ਆਪਣਾ ਜਿਹੜਾ ਵੀ ਜਿਹੜਾ ਵੀ ਮਾਰਕੀਟ ਦੇ ਵਿੱਚ ਮੁੱਲ ਤੈਅ ਹੁੰਦਾ, ਉਹ ਹਮੇਸ਼ਾ ਇੱਕ ਹੁੰਦੀ ਹੈ ਮੰਗ ਤੇ ਪੂਰਤੀ ਦੇ ਹਿਸਾਬ ਨਾਲ ਤੈਅ ਹੁੰਦਾ ਜੀ। ਜਿਹਦਾ ਮੰਗ ਜ਼ਿਆਦੀ ਹੈ, ਉਹਦੀ ਚੀਜ਼ ਦੀ ਪੂਰਤੀ ਘੱਟ ਹੈ ਤੇ ਉਹਦਾ ਜਿਹੜਾ ਭਾਅ ਵੱਧ ਜਾਂਦਾ। ਜੇ ਮੰਗ ਘੱਟ ਹੈ ਤੇ ਪੂਰਤੀ ਜ਼ਿਆਦਾ ਹੈਗੀ ਹੈ ਤੇ ਭਾਅ ਘੱਟ ਜਾਂਦਾ। ਇਹ ਪੱਕਾ ਹੀ ਰੂਲ ਹੈ ਇੱਕ। ਉਹਦੇ ਹਿਸਾਬ ਨਾਲ ਜਿਹੜਾ ਮਗਜ਼ ਕੱਦੂ ਦੀ ਮੰਗ ਹੈ, ਉਹ ਮਾਰਕੀਟ ਦੇ ਵਿੱਚ ਹੈਗੀ ਹੈ ਮੰਨ ਲਓ ਸੌ ਯੂਨਿਟ ਦੀ, ਤੇ ਉਹਦੀ ਸਪਲਾਈ ਹੈਗੀ ਜਿਹੜੀ ਉਹ ਹੈਗੀ ਹੈ ਦਸ ਯੂਨਿਟ ਦੀ। ਇੰਨਾ ਫਰਕ ਹੈ ਗੈਪ ਦੇ ਵਿੱਚ, ਕਿਉਂਕਿ ਇੰਨਾ ਜ਼ਿਆਦਾ ਮਾਰਕੀਟ ਵਿੱਚ ਉਹਦਾ ਗੈਪ ਹੈਗਾ। ਤੁਸੀਂ ਉਹਦਾ ਫਾਇਦਾ ਉਠਾ ਸਕਦੇ ਹੋ। ਜਿਹੜਾ ਮਗਜ਼ ਕੱਦੂ ਹੈ, ਉਹ ਆਮ ਕੱਦੂਆਂ ਵਾਂਗੂ ਹੀ ਬੀਜਿਆ ਜਾਂਦਾ। ਉਹਦਾ ਫਰਕ ਕੀ ਹੈ ਕਿ ਜਿਹੜੇ ਆਪਾਂ ਪੁਰਾਣੇ ਖਾਂਦੇ ਸੀ ਮਗਜ਼, ਉਹਨਾਂ ਦੇ ਉੱਪਰ ਛਿਲਕਾ ਹੁੰਦਾ ਸੀ ਇੱਕ, ਜਿਹੜੇ ਸਾਰੇ ਆਪਾਂ ਖੀਰਾ ਲਾਈਏ ਉਹਦੇ 'ਚ ਬੀਜ ਹੁੰਦਾ, ਉਹਦੇ ਉੱਪਰ ਛਿਲਕਾ ਹੁੰਦਾ ਹੈ। ਐਵੇਂ ਸਾਰਿਆਂ 'ਚ ਕੱਦੂ ਦੇ ਵਿੱਚ ਵੀ ਜਿਹੜਾ ਹੁੰਦਾ ਛਿਲਕਾ ਹੁੰਦਾ। ਪਰ ਜਿਹੜਾ ਇਹ ਹੈ, ਇਹ ਹੈਗਾ ਕੱਦੂ ਹੀ ਹੈ, ਪਰ ਜਿਹੜਾ ਇਹਦੇ ਬੀਜ ਹੈ ਉਹਦੇ ਉੱਪਰ ਛਿਲਕਾ ਨਹੀਂ ਹੁੰਦਾ ਗਾ ਉਹਦਾ, ਯਾਨੀ ਕਿ ਉਹ ਜੇ ਉਹ ਛਿਲਕਾ ਲਾਹੁਣਾ ਹੁੰਦਾ ਤਾਂ ਉਹਦਾ ਉਹ ਬਹੁਤ ਮਹਿੰਗਾ ਮਸ਼ੀਨਰੀ ਹੁੰਦੀ ਹੈ ਜਾਂ ਹੱਥਾਂ ਨਾਲ ਕੱਟਣਾ ਪੈਂਦਾ ਉਹਨੂੰ। ਪਰ ਇਹਦੇ ਵਿੱਚ ਪਹਿਲਾਂ ਹੀ ਜਿਹੜਾ ਸੀਡ ਹੈ ਉਹਦੇ ਉੱਪਰ ਬੀਜ ਹੁੰਦਾ, ਉਹਦੇ ਉੱਪਰ ਛਿਲਕਾ ਨਹੀਂ ਹੁੰਦਾ ਜਿਹੜਾ ਉੱਪਰੋਂ ਬਾਹਰੋਂ। ਇਸ ਕਰਕੇ ਸਿੱਧਾ ਹੀ ਉਹਨੂੰ ਆਪਾਂ ਬਾਹਰ ਕੱਢ ਸਕਦੇ ਹਾਂ। ਤੇ ਇਹਦਾ ਜਿਹੜਾ ਸਮਾਂ ਹੈ ਉਹ ਬਾਕੀ ਕੱਦੂ ਜਾਤੀ ਵਾਲੀਆਂ ਸਬਜ਼ੀਆਂ ਦੇ ਨਾਲ ਹੀ ਹੈ। ਫਰਵਰੀ ਮਹੀਨੇ, ਫਰਵਰੀ ਮਾਰਚ ਬੀਜਦੇ ਹਾਂ ਆਪਾਂ ਤੇ ਚਾਰ ਕੁ ਮਹੀਨਿਆਂ ਦੇ ਵਿੱਚ ਇੱਕ ਆਪਦੀ ਫਸਲ ਤਿਆਰ ਹੋ ਜਾਂਦੀ ਹੈ। ਤੇ ਇਹਦੇ 'ਚ ਖਾਸ ਗੱਲ ਇਹ ਵੀ ਹੈ ਕਿ ਤੁੜਾਈ ਇਹਦੀ ਤੁੜਾਈਆਂ ਦੀ ਇੱਕ ਦੋ ਹੀ ਹੁੰਦੀਆਂ ਇਹਦੀਆਂ ਤੁੜਾਈਆਂ, ਜਦੋਂ ਪੱਕਦਾ ਤਾਂ ਤੋੜ ਲਈਦਾ ਬਸ, ਸਾਰਾ ਸਾਰਾ ਲਗਭਗ ਇਕੱਠਾ ਹੀ ਪੱਕ ਜਾਂਦਾ। ਤੇ ਬਾਕੀ ਫਸਲਾਂ ਵਾਂਗੂ ਜਿਵੇਂ ਲੇਬਰ ਦੀ ਸਮੱਸਿਆ ਆਉਂਦੀ ਸਬਜ਼ੀਆਂ 'ਚ, ਉਹ ਨਹੀਂ ਆਉਂਦੀ ਇਹਦੇ 'ਚ। ਵੀ ਜੇ ਕਹੀਏ ਆਪਾਂ ਨੂੰ ਬਾਹਰ ਤੋੜਨਾ ਹੈ, ਵੇਚਣਾ, ਮੰਡੀ ਜਾਣਾ ਹੈ, ਪੱਕੀ ਫਸਲ ਹੈ, ਤੁਸੀਂ ਉਹਨਾਂ ਨੂੰ ਤੋੜਨਾ ਨੂੰ ਤੇ ਉਹਨੂੰ ਤੁਰੰਤ ਹੀ ਕੱਢ ਲੈਣਾ, ਕਿਉਂਕਿ ਕਈ ਵਾਰ ਸਟੋਰ ਮੈਂ ਕਰਕੇ ਦੇਖਿਆ ਉਹਨੂੰ, ਕਈ ਵਾਰ ਵਿੱਚ ਬੀਜ ਹੁੰਦੇ ਨਾ ਉੱਗ ਜਾਂਦੇ ਕਈ ਵਾਰੀ ਵਿੱਚੇ ਪਏ ਪਏ। ਤੁਸੀਂ ਉਹਨੂੰ ਕੱਟ ਕੇ ਕੱਢ ਲੈਣਾ ਵਿੱਚੋਂ ਬੀਜ ਨੂੰ, ਤੇ ਉਹਦਾ ਜਿਹੜਾ ਝਾੜ ਹੈ ਲਗਭਗ ਤਿੰਨ ਕੁਇੰਟਲ ਨਿਕਲ ਆਉਂਦਾ ਇੱਕ ਕਿੱਲੇ ਦੇ ਵਿੱਚੋਂ ਨਿਕਲ ਆਉਂਦਾ ਜੀ। ਬਾਕੀ ਤੁਸੀਂ ਜਿਹੜਾ ਉਹ ਹਿਸਾਬ ਲਓ, ਸਿਰਫ ਤਿੰਨ ਕੁਇੰਟਲ ਦਾ ਭਾਅ ਮਤਲਬ ਕਿ ਹੋ ਗਿਆ ਕਿ ਲਗਭਗ ਇੱਕ ਲੱਖ ਰੁਪਏ ਦੇ ਕਰੀਬ ਦੀ ਜਿਹੜੀ ਆਮਦਨ ਹੈ ਮੋਟੇ ਹਿਸਾਬ ਨਾਲ ਉਹ ਆ ਸਕਦੀ ਉਹਦੇ ਚੋਂ। ਖਰਚੇ ਚਲੋ ਜਿਹੜੇ ਪੈਂਦੇ ਤਾਂ ਤੁਸੀਂ ਹਿਸਾਬ ਲਾ ਹੀ ਸਕਦੇ ਹੋ, ਕਿਸਾਨ ਹੋ ਤੁਸੀਂ। ਤੇ ਇੰਨੀ ਵਧੀਆ ਛੋਟੀ ਫਸਲ ਹੈ ਨਹੀਂ ਕੋਈ ਜਿਹੜੀ ਬਿਨਾਂ ਬਹੁਤ ਘੱਟ ਮਿਹਨਤ ਤੋਂ ਪੱਕੀ ਫਸਲ ਨਾਲੇ ਤੁਸੀਂ ਸਟੋਰ ਕਰ ਲਓ ਉਹਨੂੰ, ਪੈਕ ਕਰ ਲਓ ਉਹਨੂੰ, ਰੱਖ ਲਓ, ਹਾਂਜੀ, ਉਹਦੀਆਂ ਛੋਟੀਆਂ ਪੂੜੀਆਂ ਬਣਾ ਲਓ, ਵੱਡੀਆਂ ਪੂੜੀਆਂ ਬਣਾ ਲਓ, ਮਾਰਕੀਟ ਦਾ ਸਕੋਪ ਹੈਗਾ, ਠੀਕ ਹੈ ਨਾ ਜੀ। ਤੁਸੀਂ ਉਸ ਹਿਸਾਬ ਨਾਲ ਇਹਦਾ ਜਿਹੜਾ ਵਧੀਆ ਲਾਹਾ ਲੈ ਸਕਦੇ ਹੋ, ਉਸ ਨੂੰ ਜ਼ਰੂਰ ਆਪਣੇ ਅਪਣਾਓ ਇਹ ਖੇਤੀ ਨੂੰ ਵੀ। ਤੇ ਜਿਹੜਾ ਬਾਕੀ ਜਿਹੜਾ ਬਾਕੀ ਬਚਦਾ ਉਹਨੂੰ ਤੁਸੀਂ ਆਪਣਾ ਖਾਦ ਦੇ ਤੌਰ 'ਤੇ ਆਪਾਂ ਨੂੰ ਯੂਜ਼ ਕਰ ਸਕਦੇ ਹੋ ਦੁਬਾਰਾ। ਇੱਕ ਤਾਂ ਹੋਰ ਦੱਸਾਂ ਮੈਂ, ਕੁਦਰਤੀ ਖੇਤੀ ਜਾਂ ਆਪਾਂ ਕਹੀਏ ਔਰਗੈਨਿਕ ਜੈਵਿਕ ਖੇਤੀ ਦੇ ਵਿੱਚ ਜਿਹੜੀਆਂ ਫਸਲਾਂ ਖੇਤ 'ਤੇ ਬੋਝ ਘੱਟ ਪਾਉਂਦੀਆਂ ਨੇ ਉਹ ਜ਼ਿਆਦਾ ਕਾਮਯਾਬ ਨੇ। ਜਿਹੜਾ ਆਪਾਂ ਜਦੋਂ ਹਰਾ ਮਾਦਾ ਬਾਹਰ ਕੱਢਦੇ ਨਾ, ਅਸੀਂ ਉਹਨੂੰ ਕਹਿੰਦੇ ਹਾਂ ਬੋਝ। ਜੇ ਅਸੀਂ ਹੁਣ ਇਹਦੇ ਸਿਰਫ ਤਿੰਨ ਕੁਇੰਟਲ ਬਾਹਰ ਕੱਢ ਰਹੇ ਹਾਂ, ਕਣਕ ਅਸੀਂ ਜਿਹੜੀ ਹੈਗੀ ਆ ਉਹ ਪੱਚੀ ਕੁਇੰਟਲ ਬਾਹਰ ਕੱਢਦੇ ਹਾਂ ਖੇਤ ਚੋਂ, ਸੁੱਕਾ ਮਾਦਾ ਨਾਲ ਪਰਾਲੀ ਵੀ ਕੱਢਦੇ ਹਾਂ ਬਾਹਰ। ਇਹ ਸਿਰਫ ਆਪਾਂ ਤਿੰਨ ਕੁਇੰਟਲ ਹੀ ਬਾਹਰ ਕੱਢਿਆ ਖੇਤ ਦੇ ਵਿੱਚੋਂ। ਤੇ ਦੇਖੋ ਤਿੰਨ ਕੁਇੰਟਲ ਦੇ ਨਾਲ ਧਰਤੀ ਨੂੰ ਕੋਈ ਫਰਕ ਨਹੀਂ ਪਿਆ ਉਹਦੇ ਨਾਲ, ਉਹਨੂੰ ਕੋਈ ਉਹਦੀ ਜਿਹੜੀ ਹੈਗੀ ਆ ਉਹਦੀ ਉਹਦੀ ਕੋਈ ਉਪਜਾਊ ਸ਼ਕਤੀ ਨਹੀਂ ਘਟੀ ਹੁੰਦੀ, ਕੋਈ ਫਰਕ ਨਹੀਂ ਪਿਆ ਧਰਤੀ ਨੂੰ। ਉਹ ਤੁਹਾਨੂੰ ਬੜੀ ਖੁਸ਼ੀ ਖੁਸ਼ੀ ਨਾਲ ਤੁਹਾਨੂੰ ਤਿੰਨ ਕੁਇੰਟਲ ਜਿਹੜਾ ਹੈਗਾ ਉਹ ਝਾੜ ਤੁਹਾਨੂੰ ਦੇ ਦੇਗੀ। ਅੱਛਾ, ਨਹੀਂ ਤਾਂ ਤੁਸੀਂ ਚਲੋ ਸਬਜ਼ੀ ਲਈ ਇੰਨਾ ਜ਼ਿਆਦਾ ਸਬਜ਼ੀ ਵਧੀਆ ਨਹੀਂ ਬਣਦੀ ਗੀ, ਸਬਜ਼ੀ ਤੁਸੀਂ ਉਹਦੀ ਹੋਰ ਬਣਾਓ, ਬਥੇਰੇ ਆਪਣੇ ਆਪਸ਼ਨ ਹੈਗੀਆਂ ਉਹਨਾਂ ਦੀ, ਸਬਜ਼ੀ ਵਾਸਤੇ ਨਾ ਵਰਤੋ, ਕਿਉਂਕਿ ਆਪਣੇ ਕੋਲ ਜਿਹੜਾ ਪਰਪਸ ਆਪਣੇ ਹੈਗਾ, ਆਪਣੇ ਮਗਜ ਕੱਦੂ ਹੈ, ਉਹਨੂੰ ਆਪਾਂ ਸਿਰਫ ਮਗਜ ਲਈ ਕਰੀਏ, ਝਾੜ ਜ਼ਿਆਦਾ ਆਊਗਾ ਜੀ। ਜੇ ਤੋੜ ਰਹੇ ਆ ਤਾਂ ਉਹਦੇ ਨਾਲ ਇੱਕ ਤਾਂ ਲੇਟ ਹੋ ਜਾਂਦੇ ਆ। ਜਦੋਂ ਪਹਿਲਾਂ ਫੁੱਲ ਤੋੜ ਲਿਆ ਤੁਸੀਂ, ਪਹਿਲੇ ਫਲ ਤੋੜ ਲਈ, ਬਾਈ ਭਾਜੀ ਬਾਈ ਭਾਜੀ ਪਲੀਜ਼, ਫਿਰ ਕੀ ਹੋਊਗਾ ਕਿ ਦੁਬਾਰਾ ਨਵੇਂ ਫੁੱਲ ਆਉਣਗੇ, ਉਹ ਫਿਰ ਗਾਂਹ ਲੇਟ ਹੋ ਜਾਣਗੇ ਜੀ। ਤੁਸੀਂ ਉਹਨੂੰ ਉੱਦਾਂ ਨਾ ਕਰੋ, ਤੁਸੀਂ ਉਹਨੂੰ ਜਿਹੜੇ ਗਿਆ ਉਹਨੂੰ ਆਪਦੇ ਜਿਹੜੇ ਪਰਪਸ ਲਈ ਬੀਜਿਆ, ਮੰਤਵ ਲਈ ਬੀਜਿਆ, ਉਹਨੂੰ ਉਹੀ ਮੰਤਵ ਰੱਖੋ। ਇਹਦਾ ਬੜਾ ਸਵਾਦ, ਸਬਜ਼ੀ ਸਵਾਦ ਬਣਦੀ। ਮੈਂ ਵੀ ਤਜਰਬਾ ਕੀਤਾ ਸਬਜ਼ੀ ਮੈਂ ਵੀ ਲਿਖਾ ਕੇ ਵਿੱਚ। ਹਾਂਜੀ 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 ਨਹੀਂ, ਉਹ ਮਗਜ ਕੱਦੂ ਦਾ ਸਬਜ਼ੀ ਵਾਲਾ ਜ਼ਿਆਦਾ ਵਧੀਆ ਕੁਆਲਿਟੀ ਹੈ ਨਹੀਂ, ਕਿਉਂਕਿ ਜਦੋਂ ਜਦੋਂ ਅਸੀਂ ਫਸਲਾਂ ਦੀ ਚੋਣ ਕਰਦੇ ਹਾਂ ਜੀ, ਇੰਟਰਸਟਿੰਗ ਗੱਲ ਦੱਸਾਂ, ਸਾਡੇ ਵਿਗਿਆਨੀ ਦੇ ਪਹਿਲੇ ਮਨ 'ਚ ਜਾਂ ਆਪਣੇ ਜਿਹੜੇ ਪੁਰਾਣੇ ਬਜ਼ੁਰਗ ਨੇ ਉਹਨਾਂ ਦੇ ਪਹਿਲੇ ਮਨ 'ਚ ਹੁੰਦਾ ਵੀ ਕੰਮ ਕੀ ਲੈਣਾ ਇਹਦੇ ਤੋਂ। ਜਿਹੜੇ ਸੰਨ ਬੀਜਦੇ ਸੀ, ਧਾਗਾ ਵਧੀਆ ਕਿਹਦਾ ਹੁੰਦਾ, ਉਹ ਉਹ ਚੁਣਦੇ ਸੀਗੇ, ਜਿਹੜੀ ਜਿਹੜੀ ਮਕਸਦ ਹੁੰਦਾ। ਹੁਣ ਮਗਜ ਕੱਦੂ ਦੀ ਚੋਣ ਜਿਹੜੀ ਹੈ ਉਹਨੇ ਬੀਜ ਵਾਸਤੇ ਕੀਤੀ ਗਈ ਹੈ, ਨਾ ਕਿ ਉਹਦੇ ਸਿਰ ਸਵਾਦ ਵਾਸਤੇ ਕੀਤੀ ਗਈ ਹੈ। ਇਹ ਤੋਂ ਇਲਾਵਾ ਜਿਹੜਾ ਕੋਈ ਹੋਰ ਚੱਪਣ ਕੱਦੂ ਹੋਊਗਾ ਵਰਾਇਟੀਆਂ, ਉਹ ਸਰ ਜਦੋਂ ਅਸੀਂ ਚੋਣ ਕੀਤੀ ਹੋਊਗੀ, ਸਾਡੇ ਮਨ 'ਚ ਦਿਮਾ ਇਹ ਗੱਲ ਹੋਊਗੀ ਕਿ ਆਪਾਂ ਇਹਨੂੰ ਖਾਣਾ, ਇਹਦੀ ਕੁਆਲਿਟੀ ਨਰਮ ਰਵੇ, ਉਹ ਉਹਦੇ ਵਾਸਤੇ ਹੋਊਗੀ। ਇਸ ਕਰਕੇ ਇਹਦੀ ਜਿਹੜੀ ਚੋਣ ਹੈ ਉਹ ਉਹਦੇ ਵਾਸਤੇ ਕੀਤੀ ਨਹੀਂ ਗਈ, ਇਸ ਕਰਕੇ ਜ਼ਿਆਦਾ ਵਧੀਆ ਕੁਆਲਿਟੀ ਨਹੀਂ ਹੁੰਦੀ ਇਹਦੀ ਖਾਣ ਸਬਜ਼ੀ ਤੌਰ 'ਤੇ। ਤੁਸੀਂ ਉਹਨੂੰ ਮਗਜ ਕੱਦੂ ਦੇ ਤੌਰ 'ਤੇ ਲਓ। ਇਹਦੀ ਤੁਸੀਂ ਸਿੱਧਾ ਵੀ ਲਾ ਸਕਦੇ ਹੋ, ਕੋਸ਼ਿਸ਼ ਕਰੋ ਪਨੀਰੀ ਪਾ ਲਓ, ਪਨੀਰੀ ਤਿਆਰ ਕਰ ਲਓ ਉਹਦੀ, ਉਹ ਸੌਖੀ ਹੋ ਜਾਂਦੀ ਹੈ ਜੀ। ਟਰੇਆਂ ਵਿੱਚ ਪਨੀਰੀ ਤਿਆਰ ਕਰ ਲਓ, ਨਾਲੇ ਤੁਹਾਡਾ ਮਹੀਨਾ ਜਿਹੜਾ ਫਸਲ ਕੋਈ ਲੱਗੀ ਹੁੰਦੀ ਫਰਵਰੀ ਮਹੀਨੇ, ਉਹ ਤੁਹਾਡੀ ਅੱਗੇ ਜ਼ਿਆਦਾ ਚੱਲ ਜਾਂਦੀ ਹੈ, ਉਹ ਵਿੱਚ ਲਾ ਦੋ ਹੁੰਦੇ ਹੈ ਜੀ। ਤੈਨੂੰ ਐਂ ਦੱਸਿਆ ਸੀ ਨਾ, ਜੋ ਮੈਂ ਸਟ੍ਰਾਬੇਰੀ ਬੀਜਦਾ ਆਪਣੇ ਇੱਥੇ, ਤੇ ਮੈਂ ਵੀ ਸਟ੍ਰਾਬੇਰੀ 'ਚ ਲਾ ਦਿੰਦਾ। ਮੈਂ ਵੀ ਕੀ ਕਰਦਾ, ਜਦੋਂ ਸਟ੍ਰਾਬੇਰੀ ਮੇਰੀ ਪੱਕਣ ਵਾਲੀ ਹੁੰਦੀ ਹੈ, ਉਹ ਮੁੱਕਣ ਵਾਲੀ ਹੁੰਦੀ ਹੈ, ਮੈਂ ਉਹਦੇ ਪੰਦਰਾਂ ਵੀਹ ਦਿਨ ਪਤਾ ਆਈਡੀਆ ਮੈਨੂੰ ਮਾਰਚ ਮਹੀਨੇ ਵਿੱਚ ਲਾ ਦਿੰਦਾ ਉਹਦੇ। ਹਾਂਜੀ, ਉਹ ਫਿਰ ਵੇਲਾਂ ਬਣ ਜਾਂਦੀਆਂ, ਨਾਲ ਮੁੜ ਕੇ ਮੈਂ ਉਹਨੂੰ ਪੱਟ ਦਿੰਦਾ ਇੱਦਾਂ। ਯਾਨੀ ਕਿ ਤੁਸੀਂ ਨਾ ਜੇ ਪਨੀਰੀ ਪਾਓ ਤਾਂ ਜ਼ਿਆਦਾ ਵਧੀਆ।
ਟਾਈਮ ਥੋੜ੍ਹਾ ਜਿਹਾ ਉਹਦਾ ਸਿੱਧਾ ਲਾਓਗੇ ਤਾਂ ਉਹਦੇ ਨਾਲ ਤੁਹਾਨੂੰ ਮਹੀਨਾ ਪਹਿਲਾਂ ਗੋਡੀ ਜ਼ਿਆਦਾ ਕਰਨੀ ਪਊਗੀ, ਉਦੋਂ ਗੰਨੇ ਹੋਣ ਲੱਗ ਪੈਂਦੇ ਆ। ਇਹਦਾ ਫਰਵਰੀ ਮਾਰਚ ਹੀ ਹੈ ਸਰ, ਫਰਵਰੀ ਜਦੋਂ ਠੰਡ ਜਿਹੀ ਮਾੜੀ ਘੱਟ ਜਾਂਦੀ ਉਦੋਂ ਹੀ। ਬਾਕੀ ਕੱਦੂਆਂ ਵਾਂਗੂ ਹੀ ਆ ਜੀ, ਬਾਕੀ ਸਬਜ਼ੀਆਂ ਵਾਂਗੂ ਹੀ ਆ ਜੀ। ਉਵੇਂ ਬਸ ਬੈੱਡ ਬਣਾਉਣੇ ਤੁਸੀਂ, ਉਹ ਖੇਲਾਂ ਬਣਾਉਣੀਆਂ ਅਤੇ ਬੈੱਡ ਬਣਾ ਕੇ ਉਹਦੇ ਸਾਈਡ 'ਤੇ ਲਾਉਣਾ ਹੁੰਦੇ ਬਸ। ਇਹ ਤਾਂ ਜਦੋਂ ਨਾ ਤੁਸੀਂ ਜਦੋਂ ਆਪਾਂ ਇਹਨੂੰ ਲਾਉਣੇ ਆ, ਉਹਦੇ 'ਚ ਬੀਜ ਬੀਜ ਕੇ ਟਰੇਆਂ 'ਚ ਬੀਜਦੇ ਆ, ਤਾਂ ਜਿਹੜੀ ਇੱਕ ਭੁੰਡੀ ਹੁੰਦੀ ਆ ਉਹਦਾ ਅਸਰ ਘੱਟ ਜਾਂਦਾ ਹੁੰਦਾ। ਉਹ ਮਹੀਨਾ ਬਚਾ ਲੈਂਦੇ ਆਪਾਂ ਉਹਦੇ 'ਚੋਂ, ਹੈ ਨਾ ਜੀ, ਉਹ ਖੇਤ 'ਚ ਬਚਾ ਲੈਂਦੇ ਤਾਂ ਬੜਾ ਫਾਇਦਾ ਹੁੰਦਾ ਆਪਾਂ ਨੂੰ ਜੀ। ਫਿਰ ਜਦੋਂ ਲਾਉਣੇ ਆ ਫਿਰ ਆਪਾਂ ਉਹਦੇ ਬੂਟੇ ਕਾਮਯਾਬ ਹੋ ਜਾਂਦੇ ਆਪਣੇ। ਪੀਲਾ ਪਹਿਲਾਂ ਪੀਲਾ ਹੋ ਜਾਏਗਾ, ਪੂਰਾ ਪੱਕ ਜਾਏਗਾ ਜੀ, ਉਦੋਂ ਬਸ ਉਹਨੂੰ ਆਪਾਂ ਉਹਨੂੰ ਹਾਰਵੈਸਟ ਕਰ ਲੈਣਾ ਜੀ। ਤੋੜ ਕੇ ਉਹਨੂੰ ਥੋੜ੍ਹੇ ਰੱਖ ਕੇ ਅਤੇ ਉਹਨੂੰ ਬਾਅਦ 'ਚ ਕੱਟ ਕੇ ਜੋ ਸੀਡ ਕੱਢ ਲੈਂਦੇ, ਉਹਨੂੰ ਸਟੋਰ ਕਰੋ। ਇਹਨੂੰ ਇਹਨੂੰ ਸਟੋਰ ਨਹੀਂ ਕਰਨਾ, ਇੱਦਾਂ ਸਿੱਧਾ ਤੋੜ ਕੇ ਸੋਚੀਏ ਮੈਂ ਬਾਅਦ 'ਚ ਕੱਢ ਲਾਂਗਾ, ਮਹੀਨਾ ਦੋ ਰੁਕ ਕੇ ਕੱਢ ਲਾਂਗਾ। ਉਹਦੇ ਨਾਲ ਕੀ ਹੁੰਦਾ, ਕਈ ਵਾਰੀ ਜਿਹੜੇ ਬੀਜ ਹੈ ਨਾ ਉਹ ਦਾਰਾਂ ਵਿੱਚ ਉੱਗ ਪੈਂਦੇ ਆ। ਉਹਨੂੰ ਕੱਢ ਕੇ ਉਹਨੂੰ ਮਤਲਬ ਕਿ ਵਾਸ਼ ਕਰਕੇ ਉਹਨੂੰ ਸੁਕਾ ਕੇ ਆਪਦਾ ਜਿਹੜਾ ਰੱਖ ਲਓ ਉਹਨੂੰ ਅਤੇ ਉਹਨੂੰ ਸਟੋਰ ਕਰ ਲਓ ਪ੍ਰੋਪਰ ਤਰੀਕੇ ਨਾਲ ਆਪਦਾ। ਅਤੇ ਉਹਦਾ ਵਧੀਆ ਇਹ ਆਉਣ ਵਾਲਾ ਭਵਿੱਖ ਵਿੱਚ ਕਾਫੀ ਇਹਦੀ ਮੰਗ ਹੋਰ ਵਧੇਗੀ। ਦੇਖੋ ਜੀ, ਆਪਾਂ ਹੁਣ ਡਰਾਈ ਫਰੂਟ ਦਾ ਖਾਣਾ ਹੀ ਖਾਣੇ ਆ ਜੀ, ਜਦੋਂ ਬਾਕੀ ਫਲ ਮਹਿੰਗੇ ਹੋ ਜਾਂਦੇ, ਇੱਕ ਇੱਕ ਹੋਰ ਲਾਹਾ ਹੈਗਾ, ਜਿਵੇਂ ਡਾਲਡਾ ਘਿਓ ਮਹਿੰਗਾ ਹੋ ਜਾਊਗਾ, ਲੋਕੀ ਦੇਸੀ ਖਾਣ ਲੱਗ ਪੈਣਗੇ, ਹੈ ਨਾ ਜੀ, ਜਾਂ ਉਹ ਚੀਜ਼ਾਂ ਹੁੰਦੀਆਂ ਇਹਦੇ 'ਚ। ਉਹਦੇ ਨਾਲ ਕੀ ਹੁੰਦਾ ਕਿ ਜਿਵੇਂ ਹੁਣ ਇਲੈਕਟ੍ਰਿਕ ਕਾਰ ਆ ਜੂਗੀ, ਸਸਤੀ ਹੋ ਜੂਗੀ, ਪੈਟਰੋਲ ਕਾਰ ਦਾ ਭਾਅ ਘੱਟ ਜੂ। ਇਹ ਆਪ ਚੀਜ਼ਾਂ ਨਾ ਇੰਟਰਲਿੰਕ ਹੁੰਦੀਆਂ ਆਪਸ ਦੇ ਵਿੱਚ। ਜੇ ਹੁਣ ਬਦਾਮ ਤੇ ਮਹਿੰਗੇ ਹੋ ਜਾਣਗੇ, ਆਪਣਾ ਕਾਜੂ ਮਹਿੰਗੇ ਹੋਣਗੇ, ਤੇ ਇਹ ਜਗ੍ਹਾ ਉਹਦੀ ਲੈ ਲੂਗਾ। ਇਹਨੇ ਜਗ੍ਹਾ ਕਾਫੀ ਇਹਦਾ ਇਹਨੇ ਕਾਫੀ ਉਹਦਾ ਨਾਮ ਬਣਾ ਲਿਆ ਮਗਜ਼ ਕੱਦੂ ਨੇ, ਯਾਨੀ ਕਿ ਇਹਦਾ ਰੈਪੂਟੇਸ਼ਨ, ਇੱਕ ਨਾ ਸੁਸਾਇਟੀ ਹੁੰਦੀ ਨਾ, ਉਹਦੇ ਵਿੱਚ ਕੀ ਚੀਜ਼ ਦਾ ਰੈਪੂਟੇਸ਼ਨ ਜ਼ਰੂਰੀ ਹੁੰਦਾ। ਇਹਦਾ ਰੈਪੂਟੇਸ਼ਨ ਬਣਿਆ ਹੋਇਆ, ਇਹਦਾ ਆਉਣ ਵਾਲਾ ਭਵਿੱਖ ਜਿਹੜਾ ਹੈਗਾ ਬਹੁਤ ਹੀ ਵਧੀਆ ਇਹਦਾ। ਹਾਂਜੀ, ਹੋਰ ਅਗਾਂਹ ਦੀਆਂ ਤਕਨੀਕਾਂ ਵਧਣਗੀਆਂ, ਝਾੜ ਵਧੇਗਾ ਇਹਦਾ। ਉਹਦੇ ਨਾਲ ਫਿਰ ਆਪਣੇ ਕੋਲ ਚੌਲੇ ਦੀਆਂ ਆ ਜਾਂਦੀਆਂ ਫਲ, ਜਿਹੜਾ ਚੌ ਚੌਲੇ ਕਹਿੰਦੇ ਕਾਊਪੀਜ਼ ਹੈ, ਇਹਦੀਆਂ ਫਲੀਆਂ ਹੁੰਦੀਆਂ ਜਿਹੜੀਆਂ, ਇਹਦਾ ਵੀ ਬੜਾ ਰੁਝਾਨ ਵੱਧ ਰਿਹਾ ਜੀ। ਇਹਦਾ ਵੀ ਆਪਣਾ ਇਹ ਵੀ ਬਹੁਤ ਘੱਟ ਝਾੜ ਜ਼ਿਆਦਾ ਹੁੰਦਾ, ਪਰ ਇਹ ਖੁਦ ਹੀ ਜਿਹੜੀਆਂ ਹੈਗੀਆਂ ਜੜ੍ਹਾਂ ਜਿਹਦੇ 'ਚ ਗੰਢਾਂ ਹੁੰਦੀਆਂ, ਫਲੀਦਾਰ ਫਸਲ ਹੈਗੀ ਹੈ, ਇਹ ਵੀ ਧਰਤੀ 'ਤੇ ਬਹੁਤ ਘੱਟ ਬੋਝ ਪਾਉਂਦੀਆਂ। ਅਤੇ ਇਹਦੇ ਤੋਂ ਬਾਅਦ ਆਪਾਂ ਬੀਜਦੇ ਹਾਂ ਗਾਜਰਾਂ, ਸਾਡੇ ਜਿਹੜਾ ਸਿਫਾਰਸ਼ ਕੀਤੀ ਹੈ, ਕਿਉਂਕਿ ਜਿਹੜਾ ਇਹਨਾਂ ਨੇ ਹੁਣ ਘੱਟ ਲਿਆ, ਤਾਕਤ ਘੱਟ ਲਈ ਹੈ, ਉਹ ਗਾਜਰਾਂ ਵਾਸਤੇ ਬਚ ਗਈ ਅਤੇ ਗਾਜਰਾਂ ਨੇ ਉੱਥੇ ਬਹੁਤ ਵਧੀਆ ਝਾੜ ਜਿਹੜਾ ਗਾਜਰਾਂ ਦੇ ਆਉਂਦਾ ਅਤੇ ਕੁਦਰਤੀ ਖੇਤੀ ਵਿੱਚ ਰੰਗ ਵੀ ਵਧੀਆ ਬਣ ਜਾਂਦਾ ਇਹਨਾਂ ਦਾ। ਪਰ ਅਸੀਂ ਨਾ ਇਹ ਦੇਖਿਆ ਕਿ ਜਿਹੜਾ ਪਹਿਲਾਂ ਅਸੀਂ ਜਿਹੜੇ ਕੁਦਰਤੀ ਖੇਤੀ ਦੇ ਤਰੀਕੇ ਹੈਗੇ ਆ, ਜੀਵ ਅੰਮ੍ਰਿਤ ਹੈ, ਘਣ ਜੀਵ ਅੰਮ੍ਰਿਤ ਹੈ, ਉਹਨਾਂ ਦੇ ਨਾਲ ਨਾਲ ਸਾਨੂੰ ਰੂੜੀ ਪਾਉਣੀ ਪੈਂਦੀ ਹੈ, ਕਿਉਂਕਿ ਸਾਡੀਆਂ ਜ਼ਮੀਨਾਂ ਦੇ ਵਿੱਚ ਨਾ ਜੈਵਿਕ ਮਾਦਾ ਜਿਹੜਾ ਹੈਗਾ, ਔਰਗੈਨਿਕ ਕਾਰਬਨ ਹੈ, ਉਹ ਘੱਟ ਹੈਗੀ ਹੈ। ਇਸ ਕਰਕੇ ਤੁਸੀਂ ਨਾ ਰੂੜੀ ਨਾਲ ਜ਼ਰੂਰ, ਅਸੀਂ ਇਹ ਸਿਫਾਰਸ਼ ਕੀਤੀ ਹੈ ਕਿ ਰੂੜੀ ਨਾਲ ਜ਼ਰੂਰ ਪਾਓ। ਉਹ ਤੋਂ ਇਲਾਵਾ ਤੁਸੀਂ ਜਿਹੜੀਆਂ ਸਾਰੀਆਂ ਪ੍ਰੈਕਟਿਸ ਹੈਗੀਆਂ ਹੁੰਦੀਆਂ, ਮਲਚਿੰਗ ਕਰਨੀ ਹੈ ਆਪਣਾ, ਹੈ ਨਾ, ਜੀਵ ਅੰਮ੍ਰਿਤ ਹੈ, ਘਣ ਜੀਵ ਅੰਮ੍ਰਿਤ, ਉਹ ਤੁਸੀਂ ਪਾ ਕੇ ਨਾਲ ਉਹਦੇ ਹਰੇਕ ਫਸਲ ਨੂੰ, ਇਹ ਤਿੰਨੋਂ ਫਸਲਾਂ ਨੂੰ ਦੋ ਤੋਂ ਢਾਈ ਟਨ ਜਿਹੜੀ ਰੂੜੀ ਹੈ ਉਹ ਪਾ ਕੇ, ਟਰਾਲੀ ਰੂੜੀ ਪਾ ਕੇ ਤੁਸੀਂ ਬਹੁਤ ਵਧੀਆ ਜਿਹੜਾ ਹੈਗਾ ਉਹ ਝਾੜ ਉਹਨਾਂ ਤੋਂ ਲੈ ਸਕਦੇ ਹੋ। ਇਹਦੇ ਬਾਰੇ ਆ। ਦੂਜਾ ਕਿ ਤੁਹਾਨੂੰ ਥੋੜ੍ਹਾ ਜਿਹਾ ਇੱਕ ਥੋੜ੍ਹਾ ਜਿਹਾ ਇੱਕ ਪ੍ਰੀਕੌਸ਼ਨ, ਕਿਉਂਕਿ ਬੀਇੰਗ ਸਾਇੰਟਿਸਟ ਮੇਰਾ ਫਰਜ਼ ਬਣਦਾ ਕਿ ਤੁਹਾਨੂੰ ਮੈਂ ਜੇ ਕੋਈ ਵਿਗਾੜ ਹੈਗਾ ਤੁਹਾਨੂੰ ਦੱਸਾਂ ਉਹਦੇ ਬਾਰੇ। ਜਿਹੜੀਆਂ ਫਸਲਾਂ ਹੁੰਦੀਆਂ ਜੜ੍ਹਾਂ ਜੜ੍ਹਾਂ 'ਚ ਹੁੰਦੀਆਂ, ਜੇ ਆਪਾਂ ਕੁਦਰਤੀ ਖੇਤੀ ਕਰਦੇ ਹਾਂ ਤਾਂ ਆਪਾਂ ਨੂੰ, ਜਾਂ ਜੈਵਿਕ ਖੇਤੀ ਕਰਦੇ ਹਾਂ, ਆਪਾਂ ਨੂੰ ਚਾਹੀਦਾ ਕਿ ਉਹਨਾਂ ਨੂੰ ਵਰਤਣ ਤੋਂ ਪਹਿਲਾਂ ਧੋਇਆ ਜਾਵੇ। ਜੇ ਮੰਨ ਲਓ ਗਾਜਰਾਂ ਹੈ, ਗਾਜਰਾਂ ਲਾਈਆਂ ਹੋਈਆਂ ਤਾਂ ਆਪਾਂ ਉਹਦੀ ਕੁਦਰਤੀ ਖੇਤੀ ਕਰ ਰਹੇ ਹਾਂ, ਤਾਂ ਉਹਨਾਂ ਨੂੰ ਵਰਤਣ ਤੋਂ ਪਹਿਲਾਂ ਚੰਗੀ ਤਰ੍ਹਾਂ ਧੋ ਲਿਆ ਜਾਵੇ। ਇਹ ਤਾਂ ਮੈਂ ਕਹਿਣਾ ਚਾਹਾਂਗਾ ਆਪਦਾ ਤਜਰਬੇ ਚੋਂ ਹੀ, ਕਿਉਂਕਿ ਸਾਡੇ ਜਿਹੜੇ ਕੁਦਰਤੀ ਖੇਤੀ ਹੈ ਜਿਹਦੇ 'ਚ ਕਰਦੇ ਆ ਨਾ, ਉਹਦੇ ਵਿੱਚ ਬਹੁਤ ਸਾਰੇ ਮਾਈਕਰੋਬ ਜਿਹੜੇ ਉਹ ਫਸਲਾਂ ਉੱਪਰ ਹੁੰਦੇ ਆ। ਉਹ ਚੰਗੇ ਵੀ ਹੁੰਦੇ ਉਹਨਾਂ 'ਚ, ਕਈ ਵਾਰੀ ਮਾੜੇ ਵੀ ਹੁੰਦੇ ਆ। ਕਈ ਵਾਰੀ ਆਪਾਂ ਜਿਹੜਾ ਗੋਹਾ, ਪਸ਼ੂ ਬਿਮਾਰ ਹੁੰਦੇ ਆ, ਉਹਨਾਂ ਦਾ ਜਿਹੜਾ ਉਹ ਵਰਤਿਆ ਹੁੰਦਾ ਹੈ, ਹਾਂਜੀ, ਜਿਹੜੇ ਆਪਾਂ ਜਿਹੜੇ ਆਪਾਂ ਜੀਵ ਅੰਮ੍ਰਿਤ ਬਣਾਉਂਦੇ ਆ ਜਾਂ ਉਹਦੇ ਵਿੱਚ ਆਪਾਂ ਜਿਹੜਾ ਸਾਡਾ ਪਸ਼ੂ ਬਿਮਾਰ ਹੁੰਦਾ ਕਈ ਵਾਰੀ, ਹਾਂਜੀ, ਉਸ ਕਰਕੇ ਬਰੂਸੀਲੋਸਿਸ ਸਮੱਸਿਆ ਹੁੰਦੀ ਕਈ ਵਾਰੀ, ਉਹ ਫਿਰ ਸਾਡੇ ਖੇਤਾਂ 'ਚ ਆ ਜਾਂਦੀ ਹੈ। ਅਤੇ ਕਈ ਵਾਰੀ ਨਾ ਇਸ ਕਰਕੇ ਤੁਹਾਨੂੰ ਇਹ ਇੱਕ ਤੁਹਾਨੂੰ ਚੇਤਾਵਨੀ ਹੈ ਥੋੜ੍ਹੀ ਜਿਹੀ, ਜਾਂ ਕਿ ਉਹ ਵੀ ਧਿਆਨ ਥੋੜ੍ਹਾ ਜਿਹਾ ਦੇਣਾ ਚਾਹੁੰਦਾ ਮੈਂ। ਜੇ ਤੁਸੀਂ ਜਿਹੜੀਆਂ ਵੀ ਫਸਲਾਂ ਬੀਜੀਆਂ ਜੜ੍ਹਾਂ ਵਾਲੀਆਂ, ਆਪਣੀਆਂ ਗਾਜਰਾਂ ਹੋ ਗਈਆਂ, ਸ਼ਲਗਮ ਹੋ ਗਏ, ਮੂਲੀ ਹੋ ਗਈ, ਹਾਂ, ਉਹਨੂੰ ਪੱਟ ਕੇ ਆਮ ਤੌਰ 'ਤੇ ਪਹਿਲਾਂ ਆਦਤ ਹੁੰਦੀ ਹੈ, ਆਪਾਂ ਫਾਰਮਰ ਜਾਂਦੇ ਹਾਂ ਖੇਤ 'ਚੋਂ ਪੱਟ ਕੇ ਮਾੜਾ ਜਿਹਾ ਪੂੰਝ ਕੇ ਉਹਨੂੰ ਪੱਤਿਆਂ ਨਾਲ ਖਾ ਲੈਂਦੇ ਸੀ, ਅਸੀਂ ਵੀ ਖਾ ਲੈਂਦੇ ਸੀ ਇੱਦਾਂ ਹੀ, ਹੈ ਨਾ ਜੀ। ਅਤੇ ਉਹਨੂੰ ਫਿਰ ਫਿਰ ਖਿਆਲ ਰੱਖੋ ਕਿ ਉਹਨੂੰ ਚੰਗੀ ਤਰ੍ਹਾਂ ਉਹਨੂੰ ਵਾਸ਼ ਕਰ ਲਓ ਧੋਣ ਤੋਂ ਪਹਿਲਾਂ, ਆਹ ਖਾਣ ਤੋਂ ਪਹਿਲਾਂ। ਉਹ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਉਹਨਾਂ ਦੇ 'ਚ ਆਪਣੇ ਬਹੁਤ ਸਾਰੇ ਮਾਈਕਰੋਬਸ ਹੋ ਸਕਦੇ ਆ ਜਿਹੜੇ ਆਪਣੇ ਕੋਲੇ ਆਪਣਾ ਸਮੱਸਿਆ ਖੜ੍ਹੀ ਕਰ ਸਕਦੇ ਆ ਆਪਣੇ ਵਿੱਚ। ਠੀਕ ਹੈ ਜੀ। ਉਹ ਤੋਂ ਇਲਾਵਾ ਬਾਕੀ ਜਿਹੜੀਆਂ ਤੁਸੀਂ ਬਾਕੀ ਸਾਰੀਆਂ ਸਬਜ਼ੀਆਂ ਜਿਹੜੀਆਂ ਕੱਦੂ ਆਦਿ ਵਾਲੀਆਂ, ਉਹ ਬਹੁਤ ਢੁਕਵੀਆਂ ਕੁਦਰਤੀ ਖੇਤੀ ਵਿੱਚ, ਉਹ ਬਹੁਤ ਜ਼ਿਆਦਾ ਰਿਸਪੋਂਡ ਕਰਦੀਆਂ ਅਤੇ ਤੁਸੀਂ ਉਹਨਾਂ ਦੀ ਖੇਤੀ ਜਿਹੜੀ ਹੈਗੀ ਆ ਬਣਾ ਸਕਦੇ ਹੋ। ਦੇਖੋ ਜੀ, ਜਿੱਥੇ ਉਹਨੂੰ ਇਹ ਜੇ ਕਾਫੀ ਹੈਵੀ ਫੀਡਰ ਕ੍ਰੌਪ ਮੰਨੀ ਜਾਂਦੀ ਗਾਜਰ ਨਾ, ਕਾਫੀ ਫੀਡਰ ਹੈ, ਕ੍ਰੌਪ ਹੈ। ਜਿਹਨੂੰ ਕਮੀ ਆਉਂਦੀ ਹੈ ਕਿਸੇ ਤੱਤ ਦੀ ਤਾਂ ਸਾਈਜ਼ ਬਣਦਾ, ਅਦਰਵਾਈਜ਼ ਸਮੱਸਿਆ ਨਹੀਂ ਆਉਂਦੀ। ਮੈਂ ਤਾਂ ਹੀ ਦੇਖੋ ਤਾਂ ਹੀ ਕਿਹਾ, ਪਹਿਲਾਂ ਕ- ਮੱਝ ਅਸੀਂ ਲਾਇਆ ਮੱਝ ਕੱਦੂ, ਫਿਰ ਇਹ ਤੋਂ ਬਾਅਦ ਲਾਇਆ ਇਹਦੇ ਚੌਲੇ ਲਾਏ, ਤਾਂ ਕਿ ਜਿਹੜੀ ਪੂਰੇ ਸਾਲ ਦੇ ਤੱਤ ਸਟੋਰ ਹੋਈ ਗਏ ਜ਼ਮੀਨ ਦੇ ਵਿੱਚ, ਠੀਕ ਹੈ। ਫਿਰ ਅਸੀਂ ਉਹਨੂੰ ਲਾਇਆ ਗਾਜਰ ਨੂੰ, ਤਾਂ ਕਿ ਉੱਧਰ ਜੇ ਆਪਾਂ ਕੋਈ ਸਾਡਾ ਸਿਸਟਮ ਇੱਦਾਂ ਦਾ ਹੈਗਾ ਜਿਹੜਾ ਪਹਿਲਾਂ ਵੀ ਤਾਕਤ ਵਾਲੀ ਫਸਲ ਲਾਈਏ, ਫਿਰ ਲਾਈਏ ਗਾਜਰ, ਫਿਰ ਨਹੀਂ ਸਾਈ ਬਣਦਾ ਹੁੰਦਾ। ਤਾਂ ਕਰਕੇ ਅਸੀਂ ਪਹਿਲਾਂ ਉਹਦਾ ਬਿਲਡ ਕੀਤਾ ਹੁੰਦਾ ਨਿਊਟ੍ਰੀਸ਼ਨ ਗਾਜਰ ਲਾਉਣ ਵਾਸਤੇ। ਉਹ ਗਾਜਰ ਕਾਫੀ ਜਿਹੜੀ ਹੈ ਉਹ ਕਾਫੀ ਜਾਨ ਲੈਂਦੀ, ਖੇਤ 'ਚ ਕੱਢਦੀ ਹੈ। ਵੇਖੋ ਜੀ, ਜੇ ਸਮਾਂ ਨਾ ਬਹੁਤ ਕਰੂਸ਼ੀਅਲ ਹੈ ਜੀ, ਜਿਹੜਾ ਸਮਾਂ ਨਾ ਜੀ, ਉਹ ਜੇ ਸਮਾਂ ਖੁੰਝ ਗਿਆ ਤਾਂ ਜਿਵੇਂ ਗੱਡੀ ਨਿਕਲ ਜਾਂਦੀ ਹੈ ਜੀ, ਹਾਂਜੀ, ਉਹ ਉਵੇਂ ਹੈ ਖੇਤਾਂ ਸਬਜ਼ੀਆਂ ਉਵੇਂ ਹੈ। ਮਤਲਬ ਕਿ ਜੇ ਤੁਸੀਂ ਇਹਦੇ ਬਾਰੇ ਅਸੀਂ ਤਾਂ ਤਾਂ ਹੀ ਜਿਹੜੇ ਖੋਜਾਂ ਕਰਕੇ ਸਮਾਂ ਕੱਢਿਆ ਹੁੰਦਾ ਜੀ, ਆਹ ਸਬਜ਼ੀ ਜਿਹੜਾ ਲਾਇਆ ਜਾਵੇ, ਇਹਨਾਂ ਵਿੱਚ ਬਹੁਤ ਜ਼ਿਆਦਾ ਮਹੱਤਵ ਹੈ ਸਮੇਂ ਦਾ। ਕਿਉਂ ਸਾਰਾ ਗੱਲ ਮੌਸਮ ਨਾਲ ਹੀ ਹੈ ਜੀ, ਜਿਹੜੀ ਸਾਰੀ ਗੱਲ ਮੌਸਮ ਦੀ ਹੈ, ਉਹਦੇ ਕਰਕੇ ਜਿਹੜਾ ਸਮੇਂ ਦਾ ਖਿਆਲ ਰੱਖਿਆ ਜਾਵੇ। ਜੇ ਬਿਲਕੁਲ ਜੈਵਿਕ ਖੇਤੀ ਵੱਲ ਜਾਣਾ ਤਾਂ ਇਹਦੇ 'ਤੇ ਕੋਈ ਛੋਟ ਨਹੀਂ ਹੈਗੀ।
ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਗ੍ਰੀਨ ਮਾਈਕ ਦੀ ਖਾਸ ਰਿਪੋਰਟ।